ਦਰ ਚੈਨਲ ਦੇ ਨਾਲ ਇਹ ਵੀਡੀਓ ਸਵੇਰੇ 9:30 ਵਜੇ ਰਿਕਾਰਡ ਹੋ ਕੇ 3 ਸਤੰਬਰ 2025 ਨੂੰ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਡੈਮਾਂ ਦੀ ਅਤੇ ਦਰਿਆਵਾਂ ਦੀ ਗੱਲ ਕਰਾਂਗੇ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਮੌਸਮ ਦੀ ਗੱਲ ਕਰਾਂਗੇ। ਗੱਲ ਇਹ ਹੈ ਕਿ ਲੰਘੀ ਅੱਧੀ ਰਾਤ ਤੋਂ ਸੈਂਟਰਲ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਤਕੜਾ ਮੀਂਹ ਵਰ੍ਹ ਗਿਆ। ਇਸ ਤੋਂ ਇਲਾਵਾ ਪਹਾੜਾਂ ਦੇ ਵਿੱਚ ਤਕੜਾ ਮੀਂਹ ਵਰ ਰਿਹਾ। ਬਹੁਤ ਖੇਤਰ ਤੇ ਉੱਤਰੀ ਹਰਿਆਣੇ ਦੇ ਵਿੱਚ ਤਕੜਾ ਮੀਂਹ ਵਰ ਰਿਹਾ ਹੈਗਾ। ਜਿਸ ਦੇ ਕਰਕੇ ਡੈਮਾਂ ਦਾ ਲੈਵਲ ਹੌਲੀ-ਹੌਲੀ ਤਾਂਹਾਂ ਜਾ ਰਿਹਾ ਹੈਗਾ। ਜੇਕਰ ਭਾਖੜਾ ਡੈਮ ਨੂੰ ਦੇਖੀਏ ਤਾਂ ਅੱਜ ਸਵੇਰੇ 6 ਵਜੇ ਭਾਖੜਾ ਡੈਮ ਦਾ ਜਿਹੜਾ ਪੱਧਰ ਸੀ 1677.84 ਫੁੱਟ ਤੱਕ ਪਹੁੰਚ ਗਿਆ ਪਿੱਛੋਂ ਪਾਣੀ 1,07,000 ਕਿਊਸ ਕਾ ਰਿਹਾ ਸੀ ਤੇ ਅੱਗੇ ਪਾਣੀ 65,000 ਕਿਊਸ ਕੋ ਛੱਡਿਆ ਜਾ ਰਿਹਾ ਸੀ ਅੱਜ ਸਵੇਰੇ 6 ਵਜੇ ਪਰ ਜਦੋਂ ਭਾਖੜਾ ਡੈਮ 1678 ਫੁੱਟ ਪਾਰ ਕਰ ਗਿਆ 7-8 ਵਜੇ ਦੇ ਕਰੀਬ ਤਾਂ ਪ੍ਰਸ਼ਾਸਨ ਨੇ ਫੈਸਲਾ ਲਿਆ ਕਿ ਜਿਹੜਾ 65,000 ਕਿਊਸ ਕ ਪਾਣੀ ਛੱਡਿਆ ਜਾ ਰਿਹਾ ਸੀਗਾ ਅੱਗੇ ਸਤਲੁਜ ਦੇ ਵਿੱਚ ਉਹਨੂੰ ਵਧਾ ਕੇ 70,000 ਕੀਤਾ ਗਿਆ ਪਰ ਗੱਲ 70000 ਨਾਲ ਵੀ ਨਹੀਂ ਬਣਨੀ ਹੋ ਸਕਦਾ ਕਿਉਂਕਿ ਅਗਲੇ 24 ਘੰਟੇ ਪਹਾੜਾਂ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਪੈਣ ਦੇ ਅਸਾਰ ਨੇ ਡੈਮ ਦਾ ਲੈਵਲ ਜਿਹੜਾ ਰੈੱਡ ਜ਼ੋਨ ਆ 1680 ਫੁੱਟਾ 1678 ਫੁੱਟ ਤੱਕ ਭਰ ਚੁੱਕਿਆਗਾ ਪਿੱਛੋਂ ਪਾਣੀ 1 ਲੱਖ ਕਿਊਸਕ ਤੋਂ ਜ਼ਿਆਦਾ ਆ ਰਿਹਾ ਅੱਗੇ ਪਾਣੀ 70000 ਕਿਊਸਕ ਛੱਡਿਆ ਜਾ ਰਿਹਾ ਟਾਈਮ ਹੌਲੀ-ਹੌਲੀ ਅੱਜ ਸ਼ਾਮ ਹੁੰਦਿਆਂ ਹੁੰਦਿਆਂ 1680 ਫੁੱਟ ਨੂੰ ਟੱਚ ਕਰ ਸਕਦਾ ਜਾਂ ਫਿਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਇਹਦੇ ਵਿੱਚੋਂ ਪਾਣੀ ਰੀਲੀਜ਼ ਕਰਨ ਦਾ ਫੈਸਲਾ ਲੈ ਸਕਦਾ ਜਾਂ ਫਿਰ 1680 ਫੁੱਟ ਤੱਕ ਪਹੁੰਚ ਗਏ ਫ੍ਰੀ ਫਲੋ ਜਿੰਨਾ ਪਾਣੀ ਪਿੱਛੋਂ ਆਊਗਾ ਓਨਾ ਪਾਣੀ ਸਤਲੋਜ ਵਿੱਚ ਛੱਡਣ ਦੀ ਨੌਬਤ ਵੀ ਆ ਸਕਦੀ ਆ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਡਰਾਉਣ ਦੇ ਲਈ ਗੱਲ ਨਹੀਂ ਕਰ ਰਹੇ ਪੈਨਿਕ ਕਰਨ ਦੇ ਲਈ ਗੱਲ ਨਹੀਂ ਕਰ ਰਹੇ ਜੋ ਫਿਗਰ ਹਨ ਜੋ ਫੈਕਟ ਹਨ ਜੋ ਕਿੱਸ ਰਹੀਆਂ ਨੇ ਸਾਡੇ ਮੁਤਾਬਕ ਉਹਦੇ ਤੇ ਆਧਾਰਿਤ ਤੁਹਾਨੂੰ ਇਹ ਜਾਣਕਾਰੀ ਸਾਂਝੀ ਜਿਹੜੀ ਅਸੀਂ ਕਰ ਰਹੇ ਹਾਂਗੇ ਪੌਂਗ ਟਾਈਮ ਜਿਹੜਾ ਕਿ ਬਿਆਸ ਦਰਾ ਦੇ ਉੱਪਰ ਆ ਜਿਹਦਾ ਰੈੱਡ ਜ਼ੋਨ 1390 ਫੁੱਟ ਤੱਕ ਆ ਅੱਜ ਸਵੇਰੇ 6 ਵਜੇ ਉਹ 1393.19 ਫੁੱਟ ਤੱਕ ਪਹੁੰਚ ਗਿਆ ਪੌਂਗ ਟਾਈਮ ਦੇ ਵਿੱਚ ਪਿੱਛੋਂ ਪਾਣੀ ਆ ਰਿਹਾ ਲਗਭਗ 2 ਲੱਖ ਕਿਊਸਕ ਤੋਂ ਜ਼ਿਆਦਾ ਤੇ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਲਗਭਗ 80000 ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ ਹੈਗਾ 80000 ਕਿਉਂ ਕੀਤਾ ਗਿਆ ਪਹਿਲਾਂ 110000 ਛੱਡਿਆ ਜਾ ਰਿਹਾ ਸੀਗਾ ਕਿਉਂਕਿ ਇਧਰੋਂ ਭਾਖੜਾ ਚੋਂ ਪਾਣੀ ਛੱਡਣ ਦੀ ਨੌਬਤ ਆ ਗਈ ਉਤਰੋਂ ਹੇਠਲੇ ਇਲਾਕੇ ਚ ਜਿਆਦਾ ਹੀ ਮੀਂਹ ਪੈ ਗਿਆ ਪਿਛਲੇ ਦਿਨਾਂ ਦੇ ਦੌਰਾਨ ਜਿਹਦੇ ਕਰਕੇ ਹਰੀ ਕੇ ਹੈੱਡ ਤੇ ਪਾਣੀ ਕਿਤੇ ਜਿਆਦਾ ਨਾ ਵਧੇ ਇਸ ਕਰਕੇ ਇੱਕ ਪਾਸੋਂ ਪਾਣੀ ਘਟਾ ਲਿਆ ਗਿਆ ਸੀਗਾ ਪਰ ਬਾਵਜੂਦ ਇਸ ਦੇ ਅੱਜ ਸਵੇਰੇ ਹਰੀ ਕੇ ਹੈੱਡ ਤੱਕ ਜਿਹੜਾ ਪਾਣੀ ਪਹੁੰਚ ਰਿਹਾ ਸੀਗਾ 6 ਵਜੇ ਉਹ 335000 ਕਿਊਸਕ ਨੂੰ ਪਾਰ ਕਰ ਗਿਆ ਤੇ ਜਿਹੜਾ ਹਰੀਕੇ ਹੈੱਡ ਤੋਂ ਅੱਗੇ ਪਾਣੀ ਛੱਡਿਆ ਜਾ ਰਿਹਾ ਹੈਗਾ ਸੱਤ ਲੋਹ ਦੇ ਵਿੱਚ ਫਿਰੋਜ਼ਪੁਰ ਤੇ ਫਾਜ਼ਿਲਕਾ ਵੱਲੋਂ ਉਹ ਅੱਜ ਸਵੇਰੇ 6:00 ਵਜੇ 318000 ਕਿਊਸਕ ਨੂੰ ਪਾਰ ਕਰ ਗਿਆ ਜਿਹਦੇ ਕਰਕੇ ਜ਼ਿਲ੍ਹਾ ਫਿਰੋਜ਼ਪੁਰ ਜ਼ਿਲ੍ਹਾ ਫਾਜ਼ਿਲਕਾ ਇਹਨਾਂ ਦੇ ਕਈ ਥਾਵਾਂ ਤੇ ਜਿਹੜੇ ਬੰਨ ਨੇ ਉਹਨਾਂ ਨੂੰ ਟੁੱਟਣ ਦੀ ਨੌਬਤ ਖੜੀ ਹੋ ਗਈ ਆ ਸੋ ਇਸ ਕਰਕੇ ਉੱਥੇ ਅਗਲੇ 24 ਘੰਟੇ ਬਹੁਤ ਤਕੜਾ ਪੈਰਾ ਰੱਖਣ ਦੀ ਲੋੜ ਆ ਜਿੰਨਾ ਜੋਰ ਲੱਗ ਸਕਦਾ ਬੰਨਾਂ ਨੂੰ ਬਚਾਉਣ ਤੇ ਉਹਨਾਂ ਲਾਉਣ ਦੀ ਲੋੜ ਬਣੀ ਹੋਈ ਆ ਥੀਨ ਡੈਮ ਜਿਹੜਾ ਕਿ 1732 ਫੁੱਟ ਤੱਕ ਕੈਪੈਸਿਟੀ ਹੈ ਅੱਜ ਸਵੇਰੇ 1728 ਫੁੱਟ ਤੋਂ ਪਾਰ ਸੀਗਾ ਉਹਦੇ ਵਿੱਚ ਪਾਣੀ 13 93000 ਕਿਊਸਕ ਦੇ ਕਰੀਬ ਆ ਰਿਹਾ ਤੇ ਅੱਗੇ 49000 ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ ਜੇਕਰ ਅਗਲੇ 24 ਘੰਟੇ ਦੇ ਦੌਰਾਨ ਉਹਨਾਂ ਖੇਤਰਾਂ ਦੇ ਵਿੱਚ ਜਿੱਥੋਂ ਥੀਨ ਡੈਮ ਦੇ ਵਿੱਚ ਪਾਣੀ ਆਉਂਦਾ ਜੰਮੂ ਖੇਤਰ ਦੇ ਵਿੱਚ ਮੀਂਹ ਜਾਦੇ ਪੈ ਜਾਂਦਾ ਹਾਲਾਂਕਿ ਲੰਘੇ 24 ਘੰਟੇ ਦੇ ਦੌਰਾਨ ਵੀ ਕਾਫੀ ਮੀਂਹ ਦਰਜ ਹੋਇਆ ਤੇ ਜੇਕਰ ਹੋਰ ਜ਼ਿਆਦਾ ਪੈ ਜਾਂਦਾ ਦਾ ਏ ਡੈਮ ਦੇ ਵਿੱਚੋਂ ਵੀ ਰਾਵੀ ਦੇ ਵਿੱਚ ਪਾਣੀ ਛੱਡਣ ਦੀ ਨੌਬਤ ਆ ਸਕਦੀ ਆ ਪਰ ਇਹਦੇ ਵਿੱਚ ਓਨਾ ਪਾਣੀ ਨਹੀਂ ਆਉਣਾ ਓਨਾ ਨਹੀਂ ਛੱਡਿਆ ਜਾਣਾ ਜਿੰਨਾ 26 ਜਾਂ 27 ਤਰੀਕ ਨੂੰ ਛੱਡਿਆ ਗਿਆ ਸੀਗਾ ਸੋ ਸਾਰੀ ਗੱਲ ਦਾ ਜਿਹੜਾ ਨਿਚੋੜ ਆ ਉਹ ਇਹ ਨਿਕਲਦਾ ਕਿ ਚਾਹੇ ਬਿਆਸ ਦੇ ਕਿਨਾਰੇ ਚਾਹੇ ਸਤਲੁਜ ਦੇ ਕਿਨਾਰੇ ਅਗਲੇ 24 48 ਘੰਟੇ ਕਾਫੀ ਜ਼ਿਆਦਾ ਨਾਜ਼ੁਕ ਨੇ ਖਿਆਲ ਰੱਖਿਓ ਜਿੱਥੇ-ਜਿੱਥੇ ਬੰਨੇ ਨੇ ਜਿੱਥੇ-ਜਿੱਥੇ ਕੰਡੇ ਨੇ ਜਿੱਥੇ-ਜਿੱਥੇ ਬੰਨ ਨੇ ਕਿਉਂਕਿ ਡੈਮ ਸਾਡੇ ਨੱਕੋ-ਨੱਕ ਲੱਗ-ਪੱਗ ਲੱਗ-ਪੱਗ ਭਰ ਗਏ ਨੇ ਪ੍ਰਸ਼ਾਸਨ ਕੀ ਫੈਸਲ ਲੈਂਦਾ ਅੱਜ ਦੁਪਹਿਰ ਵਕਤ ਪਾਖੜਾ ਡੈਮ ਬਾਰੇ ਉਹ ਵੀ ਤੁਹਾਨੂੰ ਅਪਡੇਟ ਦੁਪਹਿਰੇ ਸਾਂਝਾ ਕਰਦਾਂਗੇ ਇਸ ਤੋਂ ਇਲਾਵਾ ਘੱਗਰ ਜਿਹੜਾ ਕਿ ਗੂਲੇ ਚੀਕੇ ਕਾਫੀ ਚੜਿਆ ਹੋਇਆ ਖਨੌਰੀ ਕਾਫੀ ਚੜਿਆ ਹੋਇਆ ਚਾਂਦਪੁਰੇ ਕਾਫੀ ਚੜਿਆ ਹੋਇਆ ਹੋ ਸਕਦਾ ਕੁਝ ਕੇ ਖੇਤਰਾਂ ਦੇ ਵਿੱਚ ਉਹਦਾ ਪਾਣੀ ਵੀ ਫੈਲਿਆ ਹੋਵੇ ਅ ਗੂਲੇ ਚੀਕੇ 43000 ਕਿਊਸਕ ਨੂੰ ਘੱਗਰ ਪਾਰ ਕਰ ਗਿਆ ਤਾਂ ਜਿਹੜਾ ਇਹ ਹੁਣ ਅੱਗੇ ਖਨੌਰੀ ਤੇ ਅੱਗੇ ਚਾਂਦਪੁਰੇ ਪਾਣੀ ਹੌਲੀ-ਹੌਲੀ ਇਹ ਤਾਂ ਚੜਦਾ ਜਾਣ ਦੇ ਅਸਾਰ ਨੇ ਪਰੇ ਦੇ ਬਾਰੇ ਹਜੇ ਵੀ ਕਿਸੇ ਵੱਡੇ ਅਲੱਟ ਦੀ ਕੋਈ ਗੱਲ ਨਹੀਂ ਕੀਤੀ ਜਾ ਸਕਦੀ ਕਿਉਂਕਿ ਲੰਘੇ 24 ਘੰਟੇ ਦੇ ਦੌਰਾਨ ਗੂਲੇ ਚਿੱਕੀ ਤੋਂ ਪਿੱਛੇ ਪਟਿਆਲਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਪਾਣੀ ਜਿਹੜਾ ਉਹ ਘਟ ਗਿਆ ਸੀ ਪਰ ਅੱਜ ਕਸਾਰ ਤੋਂ ਉਹਨਾਂ ਖੇਤਰਾਂ ਦੇ ਵਿੱਚ ਦੁਬਾਰੇ ਫੇਰ ਮੀਂਹ ਪੈ ਰਿਹਾ ਹੈ ਕਿ ਮੀਂਹ ਦੁਪਹਿਰ ਤੱਕ ਪੈਂਦਾ ਰਹੂ ਸ਼ਾਮ ਤੱਕ ਪੈਂਦਾ ਰਹੂ ਟੋਟਲ ਮੀਂਹ ਉਹਨਾਂ ਖੇਤਰਾਂ 'ਚ ਕਿੰਨਾ ਪਊਗਾ ਕਿੰਨਾ ਕੁ ਪਾਣੀ ਰੁੜ ਕੇ ਆਊਗਾ ਉਹਦੇ ਬੇਸ ਤੇ ਅਗਲਾ ਅਪਡੇਟ ਦਿੱਤਾ ਜਾਊਗਾ ਜਾਨੋ ਅੱਗੇ ਵਾਲਾ ਪਾਣੀ ਹੋਰ ਗਾਹਾਂ ਖਿਸਕ ਜਾਣਾਗਾ ਸੋ ਘੱਗਰ ਜਿਹੜਾ ਕਿ ਚੜਿਆ ਚੜਿਆ ਦਿਖਾਈ ਦਿੰਦਾਗਾ ਜਿਲ੍ਹਾ ਸੰਗਰੂਰ ਦੇ ਵਿੱਚ ਜਿਲ੍ਹਾ ਮਾਨਸਾ ਦੇ ਵਿੱਚ ਜਿਲ੍ਹਾ ਫਤਿਆਬਾਦ ਦੇ ਵਿੱਚ ਜਿਲ੍ਹਾ सिरसा ਦੇ ਵਿੱਚ ਉਹ ਅਗਲੇ 48 ਘੰਟੇ ਇਸ ਤਰ੍ਹਾਂ ਚੜਿਆ ਚੜਿਆ ਦਿਖਾਈ ਦਿੰਦਾ